ਅੱਜ ਵਿਧਾਨ ਸਭਾ ਸਦਨ ਦੇ ਅੰਦਰ ਇੱਕ ਵਾਰ ਫਿਰ ਤੋਂ ਅਫੀਮ ਦੀ ਖੇਤੀ ਦਾ ਜ਼ਿਕਰ ਛਿੜਿਆ। ਜ਼ਿਕਰ ਅੱਜ ਛੇੜਨ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ Kulwant Singh Bazigar ਸਨ। ਉਹਨਾਂ ਵੱਲੋਂ ਇਹ ਗੱਲਬਾਤ ਕਹੀ ਗਈ ਕਿ ਅਗਰ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਜਾਣਾ ਤਾਂ ਅਫੀਮ ਦੀ ਖੇਤੀ ਦੇ ਉੱਤੇ ਹਾਂ ਪੱਕੀ ਹੁੰਗਾਰਾ ਭਰਨਾ ਪੈਣਾ। ਸਾਡੇ ਨਾਲ Kulwant Singh Bazigar ਜੀ ਨੇ, ਇਹਨਾਂ ਗੱਲਬਾਤ ਕਰਦੇ ਆ। ਐਮਐਲਏ ਸਾਹਿਬ, ਬੜੇ ਸ਼ਬਦ ਤੁਸੀਂ ਜਿਹੜੇ ਚੋਣ ਕੀਤੀ ਆ ਸਦਨ ਦੇ ਅੰਦਰ, ਜਿਹੜਾ ਕਿ ਰਿਕਾਰਡ ਦਾ ਹਿੱਸਾ ਬਣ ਗਿਆ ਹੁਣ ਲਗਭਗ, ਤਾਂ ਇਹ ਕਿਉਂ ਯੂਜ਼ ਕੀਤੇ? ਲੋਕਾਂ ਤੋਂ ਕੋਈ ਤੁਹਾਨੂੰ ਇਨਪੁਟ ਆਈ?
ਨਹੀਂ, ਦੇਖੋ ਬ੍ਰਦਰ, ਅਸੀਂ ਚੁਣੇ ਹੋਏ ਲੋਕ ਆ। ਜਿਹੜੀ ਲੋਕ ਸਾਨੂੰ ਗੱਲ ਕਰਦੇ ਨੇ, ਉਹ ਗੱਲਾਂ ਸਾਡਾ ਫਰਜ਼ ਹੈਗਾ, ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਲੋਕਾਂ ਦੀ ਗੱਲ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਕਰੀਏ।
ਹੂੰ ਹੂੰ ਹੂੰ
ਤਾਂ ਲੋਕਾਂ ਦੀ ਗੱਲ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਕਰਿਆ ਜੀ।
ਹੂੰ ਤੇ ਕੀ ਕਹਿੰਦੇ ਲੋਕ, ਕਹਿੰਦੇ ਕੀ ਆ ਅਸਲ?
ਭੁੱਕੀ ਅਫੀਮ ਦੇ ਨਾਲ ਇੱਕ ਵੀ ਕੋਈ ਕੇਸ ਸਾਹਮਣੇ ਨਹੀਂ ਆਇਆ ਕਿ ਫਲਾਣਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਅਫੀਮ ਖਾ ਕੇ ਮਰ ਗਿਆ।
ਹੂੰ
ਅਸੀਂ ਪਿੰਡਾਂ ਦੇ ਰਹਿਣ ਵਾਲੇ ਲੋਕ ਆ, ਲੋਕ ਸਾਡੇ ਕੋਲ ਆਉਂਦੇ ਨੇ ਜੀ, ਆ ਜੇ ਪੋਸਤ ਦੀ ਖੇਤੀ ਸ਼ੁਰੂਆਤ ਤੁਸੀਂ ਕਰਾ ਦਿਓ ਤਾਂ ਪੰਜਾਬ ਦਾ ਜਿਹੜਾ ਜਵਾਨ ਹੈਗਾ ਜੀ ਬਚੇਗਾ।
ਅੱਛਾ, ਸਿੰਥੈਟਿਕ ਨਸ਼ਾ ਤਾਂ ਅੱਜ ਵੀ ਚੱਲਦਾ ਪਿਆ ਨਾ, ਅੱਜ ਵੀ ਸਿੰਥੈਟਿਕ ਨਸ਼ੇ ਨਾਲ ਬੜੇ ਨੌਜਵਾਨ ਮਰਦੇ ਨੇ, ਵੀਡੀਓ ਵਾਇਰਲ ਹੁੰਦੀਆਂ ਨੇ, ਮਾਵਾਂ ਰੋਂਦੀਆਂ ਕੁਰਲਾਉਂਦੀਆਂ ਨਜ਼ਰ ਆ ਰਹੀਆਂ ਨੇ, ਦੋ ਸਾਲ ਹੋ ਗਏ। ਤਾਂ ਫਿਰ ਉਹ ਜੇ ਇੱਕ ਨਸ਼ਾ ਖਤਮ ਕਰਨ ਦੇ ਲਈ ਦੂਜਾ ਨਸ਼ਾ ਸ਼ੁਰੂ ਕਰਨਾ ਕੀ ਠੀਕ ਰਹੇਗਾ ਇਹ ਚੀਜ਼?
ਮੈਂ ਤਾਂ ਇੱਕ ਨਹੀਂ ਹਜ਼ਾਰ ਵਾਰੀ ਕਹੂੰਗਾ ਕਿ ਅਗਰ ਭੁੱਕੀ ਅਫੀਮ ਖਾਣ ਦੇ ਨਾਲ ਬੱਚਾ ਬਚਦਾ ਹੈ ਤਾਂ ਉਸ ਨੂੰ ਸਿੰਥੈਟਿਕ ਨਸ਼ਿਆਂ ਵੱਲ ਕਿਉਂ ਜਾਣ ਦੇਣਾ ਫਿਰ, ਹਨਾ?
ਹੂੰ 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 ਉਹ ਵੀ ਤਾਂ ਹੱਡਾਂ ਨੂੰ ਲੱਗ ਜਾਂਦੀ ਹੈ, ਛੱਡਣੀ ਉਹ ਵੀ ਔਖਾ ਹੁੰਦਾ।
ਨਹੀਂ, ਬਿਲਕੁਲ। ਐਮਪੀ ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼ ਵਿੱਚ ਠੇਕੇ ਖੁੱਲੇ ਹੋਏ ਨੇ, ਉੱਥੇ ਜਿਹੜੇ ਬੰਦੇ ਨੂੰ ਜ਼ਰੂਰਤ ਹੁੰਦੀ ਆ ਉਹ ਹੀ ਲੈ ਕੇ ਆਉਂਦਾ।
ਹੂੰ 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 ਹੂੰ
ਸ਼ਰਾਬ ਦੇ ਠੇਕੇ ਖੁੱਲੇ ਹੋਏ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲੇ ਹੋਏ ਨੇ, ਜਿਹੜਾ ਸ਼ਰਾਬ ਪੀਂਦਾ ਉਹ ਹੀ ਲੈਣ ਜਾਂਦਾ ਜੀ, ਦੂਸਰਾ ਬੰਦਾ ਤਾਂ ਜਾਂਦਾ ਹੀ ਨਹੀਂ।
ਹੂੰ ਹੂੰ
ਅੱਗ ਮੈਂ ਤੁਹਾਡੀ ਗੱਲ ਨਾਲ ਉਸ ਨਾਲ ਐਗਰੀ ਹੈਗਾ, ਪਰ ਜਿਹੜਾ ਬੰਦਾ ਇਸ ਦਾ ਹੈਗਾ ਕਿ ਮੈਂ ਭੁੱਕੀ ਅਫੀਮ ਜਾਂ ਖਾਣੀ ਹੈ ਤਾਂ ਉਹ ਤਾਂ ਉਹਨੂੰ ਕੋਈ ਰੋਕ ਹੀ ਨਹੀਂ ਸਕਦਾ, ਹਨਾ?
ਹੂੰ ਹੂੰ ਹੂੰ
ਜਿਹੜਾ ਕੋਈ ਦਾਰੂ ਪੀਂਦਾ ਉਹਨੂੰ ਕੋਈ ਰੋਕ ਹੀ ਨਹੀਂ ਸਕਦਾ।
ਜਿਹੜਾ ਫਿਰ ਸਿੰਥੈਟਿਕ ਕਰਦਾ ਰੋਕ ਤਾਂ ਉਹਨੂੰ ਵੀ ਨਹੀਂ ਸਕਦਾ।
ਨਹੀਂ, ਸਿੰਥੈਟਿਕ ਦੇ ਨਾਲ ਬਚ ਜਾਣਗੀ ਜਵਾਨੀ, ਬਚੇਗੀ ਸਾਡੀ, ਸਾਡਾ ਜਿਹੜਾ ਨੌਜਵਾਨ ਹੈ ਉਹ ਬਚੇਗਾ।
ਹੂੰ ਹੂੰ
ਮੇਰੇ ਉਹੀ ਕਹਿਣ ਦਾ ਭਾਵ ਹੈਗਾ ਕਿ
ਤੁਹਾਡਾ ਕਹਿਣ ਦਾ ਭਾਵ ਸਿਰਫ ਇਹੀ ਹੈ ਕਿ ਨਸ਼ੇ ਨੂੰ ਡਿਵਰਟ ਕਰਨ ਦੇ ਲਈ ਦੂਜਾ ਨਸ਼ਾ, ਜਾਂ ਫਿਰ ਕੋਈ ਫਾਈਨੈਂਸ਼ੀਅਲੀ ਵੀ ਤੁਸੀਂ ਸੋਚ ਰਹੇ ਹੋ ਕਿ ਫਾਈਨੈਂਸ਼ੀਅਲੀ ਬਹੁਤ ਵੱਡਾ ਫਾਇਦਾ ਹੋ ਜਾਣਾ, ਰੈਵਨਿਊ ਫਾਇਦਾ ਹੋ ਜਾਣਾ, ਉਹ ਵੀ ਤੁਹਾਡਾ ਐਸਪੈਕਟ ਤੁਸੀਂ ਅੰਦਰ ਅੰਦਰ ਸ਼ੇਅਰ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ, ਰੈਵਨਿਊ ਜਿਹੜਾ ਰੈਵਨਿਊ ਹੈਗਾ ਬਿਲਕੁਲ ਉਹ ਵੀ ਉਹ ਵੀ ਹਾਂ ਬਿਲਕੁਲ, ਜਿਹੜਾ ਰੈਵਨਿਊ ਹੈਗਾ ਉਹ ਵੀ ਸਰਕਾਰ ਨੂੰ ਉਹ ਉਹਦਾ ਆਏਗਾ ਜੀ, ਕਿਸਾਨ ਵੀ ਖੁਸ਼।
ਕਿੰਨਾ ਕੁ ਰੈਵਨਿਊ ਆ ਸਕਦਾ?
ਇਹ ਤਾਂ ਸ਼ੁਰੂਆਤ ਕਰਨ ਤੇ ਹੈ ਜੀ, ਉਹ ਤਾਂ ਮੱਧ ਪ੍ਰਦੇਸ਼ ਦੇ ਅੰਕੜੇ ਕਢਾ ਕੇ ਦੇਖ ਲਈਏ, ਰਾਜਸਥਾਨ ਦੇ ਅੰਕੜੇ ਕਢਾ ਕੇ ਦੇਖ ਲਈਏ, ਉੱਥੋਂ ਪਤਾ ਚੱਲ ਜਾਏਗਾ ਕਿ ਕਿੰਨਾ ਰੈਵਨਿਊ ਹੈ ਜਿਹੜਾ ਉਹ ਸਰਕਾਰਾਂ ਨੂੰ ਜਾ ਰਿਹਾ।
ਹੂੰ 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 ਸਰਕਾਰ ਨੇ ਕੋਈ ਹਾਂ ਪੱਕੀ ਹੁੰਗਾਰਾ ਦਿੱਤਾ ਮੰਤਰੀ ਸਾਹਿਬ ਨੇ? ਕਿਉਂਕਿ ਸੰਬੰਧਿਤ ਮੰਤਰੀ ਤਾਂ ਕਹਿੰਦੇ ਲਾਲ ਝੰਡੀ ਦਿਖਾ ਕੇ ਨਿਕਲ ਲਿਓ, ਕਹਿੰਦੇ ਨਹੀਂ ਹੋਣਾ, ਉਹਦਾ ਇੰਪੈਕਟ ਕੀ ਪਿਆ?
ਨਹੀਂ, ਅੱਜ ਅੱਜ ਮੈਨੂੰ ਲੱਗਦਾ ਸੀਗਾ ਕਿ ਮੰਤਰੀ ਸਾਹਿਬ ਦਾ ਜਿਹੜਾ ਮੂਡ ਸੀਗਾ ਉਹ ਕੁਝ ਪੋਜ਼ਿਟਿਵ ਸੀਗਾ, ਪਰ
ਹੂੰ ਹੂੰ ਉਸ ਦਿਨ ਪੋਜ਼ਿਟਿਵ ਨਹੀਂ ਸੀਗਾ, ਉਹ ਕਹਿੰਦੇ ਸਾਡਾ ਕੋਈ ਮੋੜ ਨਹੀਂ ਸੀ, ਉਹਦਾ ਇੰਪੈਕਟ ਪਿਆ।
ਨਹੀਂ, ਉਸ ਦਿਨ ਦੀ ਗੱਲ ਅਲੱਗ ਰਹੀ, ਪਰ ਅੱਜ ਜਿਹੜਾ ਉਹਨਾਂ ਦਾ ਮੂਡ ਸੀਗਾ ਅੱਜ ਮੈਨੂੰ ਪੋਜ਼ਿਟਿਵ ਲੱਗਾ, ਪਰ ਅੱਜ ਉਹਨਾਂ ਨੂੰ ਟਾਈਮ ਨਾ ਮਿਲਣ ਦੇ ਕਰਕੇ ਸ਼ਾਇਦ ਹੋ ਗਿਆ। ਬਾਕੀ ਆਉਣਗੇ ਮੰਤਰੀ ਸਾਹਿਬ, ਉਹਨਾਂ ਨਾਲ ਗੱਲ ਕਰ ਲਿਓ।
ਅੰਦਰ ਤੁਸੀਂ ਅੰਦਰ ਅੰਦਰ ਤੁਸੀਂ ਇਹ ਗੱਲਬਾਤ ਕਹਿ ਰਹੇ ਸੀਗੇ ਕਿ ਨਾਰਾਜ਼ਗੀ ਲੋਕਾਂ 'ਚ ਹੈਗੀ ਆ, ਉਸ ਦਿਨ ਤੁਸੀਂ ਨਾ ਪੱਖੀ ਜਾਂ ਆਪਣਾ ਥੋੜਾ ਰਫਾਈ?
ਨਹੀਂ, ਮੈਂ ਤਾਂ ਆਪ ਕਹਿ ਰਿਹਾ, ਲੋਕਾਂ ਦੇ ਫੋਨ ਆਏ ਕਿ ਮੰਤਰੀ ਸਾਹਿਬ ਨੇ ਜਿਹੜਾ ਮਤਲਬ ਉਹਨਾਂ ਨੇ ਨਾ ਦਾ ਕਿਹਾ, ਉਹਦੇ ਨਾਲ ਥੋੜੀ ਸਾਡੀ ਨਾਰਾਜ਼ਗੀ ਹੈਗੀ ਹੈ।
ਅੱਛਾ ਅੱਛਾ, ਤੇ ਵੋਟਾਂ ਤੇ ਇਹਦਾ ਕੋਈ ਅਸਰ ਪਏਗਾ ਇਹਦਾ, ਇਸ ਚੀਜ਼ ਦਾ?
ਨਹੀਂ, ਵੋਟਾਂ ਤਾਂ ਮਾਨ ਸਰਕਾਰ ਹੈ ਜਿਹੜੀ ਉਹ ਕੰਮ ਕਰ ਰਹੀ ਹੈ ਜੀ, ਕੰਮ ਦੇ ਆਧਾਰ ਤੇ ਵੋਟ ਲਊਗੀ। ਵੋਟ ਅਸੀਂ ਮਹੱਲਾ ਕਲੀਨਿਕ ਦੇ ਨਾਂ ਤੇ ਲਵਾਂਗੇ ਜੀ, ਵੋਟ ਅਸੀਂ ਪਾਣੀਆਂ ਦੇ ਨਾਂ ਤੇ ਲਵਾਂਗੇ ਜੀ, ਵੋਟ ਅਸੀਂ ਸਕੂਲਾਂ ਦੇ ਨਾਂ ਤੇ ਲਵਾਂਗੇ ਜੀ।
ਹੂੰ, ਧੰਨਵਾਦ ਜੀ। ਤੇ ਇਹਨੇ Kulwant Singh Bazigar ਜਿਹੜੇ ਕਿ ਹਮਾਇਤ ਕਰਦੇ ਹੋਏ ਨਜ਼ਰ ਆ ਰਹੇ ਨੇ ਅਫੀਮ ਦੀ ਖੇਤੀ ਦੀ। ਸਿੱਧੇ ਤੌਰ ਤੇ ਗੱਲਬਾਤ ਕਹੀ ਜਾ ਰਹੀ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਸ਼ੁਰੂ ਕੀਤੀ ਜਾਵੇ। ਜਿਹੜਾ ਪਿਛਲੇ ਵਾਰ ਬਿਆਨ ਦਿੱਤਾ ਸੀ, ਜੋ ਕੁਝ ਦਿਨ ਪਹਿਲਾਂ ਜਦੋਂ ਸਦਨ ਦੇ ਅੰਦਰ ਇਹ ਮਸਲਾ ਉੱਠਿਆ ਸੀ ਤੇ ਮੰਤਰੀ ਸਾਹਿਬ ਨੇ ਕਹਿਤਾ ਸੀ ਕਿ ਅਸੀਂ ਇਸ ਦੇ ਬਾਰੇ ਕੋਈ ਵਿਚਾਰ ਨਹੀਂ ਕਰ ਕਰ ਸਕਦੇ ਕਰ ਰਹੇ, ਤਾਂ ਇਹਨਾਂ ਵੱਲੋਂ ਕਿਹਾ ਕਿ ਉਸ ਦੀ ਨਾਰਾਜ਼ਗੀ ਲੋਕਾਂ ਦੇ ਵਿੱਚ ਹੈਗੀ ਹੈ ਕਿ ਨਾ ਨਹੀਂ ਕਰਨੀ ਚਾਹੀਦੀ ਸੀ ਇਸ ਇਸ ਤਰੀਕੇ ਦੇ ਨਾਲ, ਤਾਂ ਉਹਦੇ ਨਾਲ ਇੱਕ ਗਲਤ ਇੰਪੈਕਟ ਗਿਆ, ਸਦਨ ਦੇ ਅੰਦਰ ਗੱਲਾਂ ਬਾਤਾਂ ਕਹੀਆਂ ਗਈਆਂ। ਤਾਂ ਹੁਣ ਹਮਾਇਤ ਕਰਦੇ ਇੱਕ ਵਾਰ ਫਿਰ ਤੋਂ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਤੇ ਕੀ ਸੋਚਦੀ ਹੈ, ਕੀ ਵਿਚਾਰ ਕਰਦੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।